ਜੀ ਸਾਰਿਆਂ ਨੂੰ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂ ਮੈਂ
ਭਾਜੀ ਅਸੀਂ ਹੈਗੇ ਕੁਵੈਤ ਜੀ, ਠੀਕ ਹੈ ਜੀ। ਸਾਡਾ ਏਜੰਟ ਹੈਗਾ ਗਗਨ ਚੱਬੇਵਾਲ ਸੈਣੀ ਜੀ, ਠੀਕ ਹੈ ਜੀ।
ਗਗਨ ਐਂਟਰਪ੍ਰਾਈਜ਼ ਦੁਕਾਨ ਆ।
ਅਤੇ ਭਾਜੀ ਸਾਡਾ ਜਿਹੜਾ ਰਬਾਬ ਹੈ ਇੱਥੇ ਕੁਵੈਤੀ, ਉਹ ਸਾਡੇ ਨਾਲ ਕਰਦਾ ਜੀ ਕੁੱਟਮਾਰ ਆਣ ਕੇ ਕਮਰਿਆਂ 'ਚ, ਠੀਕ ਹੈ ਜੀ।
ਅਸੀਂ 18-18 ਘੰਟੇ ਕੰਮ ਕਰਦੇ ਹਾਂ।
ਸਾਨੂੰ 18 ਘੰਟੇ ਅਸੀਂ ਕੰਮ ਕਰਦੇ, ਉਹ ਕਹਿੰਦਾ 18 ਨਹੀਂ, ਤੁਸੀਂ 24-24 ਘੰਟੇ ਕਰੋ ਕੰਮ, ਅਤੇ ਮੈਨੂੰ ਔਡਰ ਨਾਲ ਮਤਲਬ ਆ ਜੀ, ਠੀਕ ਹੈ ਜੀ।
ਨਾ ਸਾਨੂੰ ਤਨਖਾਹ ਦਿੰਦਾ, ਨਾ ਅਸੀਂ ਰੋਟੀ ਖਾਂਦੇ ਹਾਂ ਟਾਈਮ ਨਾਲ।
ਚਾਹੇ ਭੁੱਖੇ ਮਰੋ।
ਉਹ ਕਹਿੰਦਾ ਤੁਹਾਨੂੰ ਮੈਂ ਕੰਪਨੀ 'ਚੋਂ ਬਾਹਰ ਕੱਢ ਕੇ ਤੁਹਾਡੇ 'ਤੇ ਮੈਂ ਕੇਸ ਕਰਨਾ ਜੀ, ਠੀਕ ਹੈ ਭਾਜੀ। ਅਤੇ ਭਾਜੀ ਅਸੀਂ ਹੈਗੇ ਇੱਥੇ ਫਸੇ ਬਹੁਤ ਕਸੂਤੇ ਜੀ, ਠੀਕ ਹੈ ਜੀ। ਨਾ ਅਸੀਂ ਕਿਤੇ ਜਾਣ ਜੋਗੇ, ਨਾ ਕਿਤੇ ਜੀ ਦੂਆ ਕਰਨ ਜੋਗੇ ਜੀ, ਠੀਕ ਹੈ ਜੀ।
ਤੇ ਕਹਿੰਦਾ 5-500 ਰੁਪਈਆ ਦਿਓ, ਫਿਰ 500 ਕਿਹੜੀ ਦੇ ਦਿਓ ਤਾਂ ਇੰਡੀਆ ਜਾਓ ਵਾਪਸ। ਹੁਣ 500 ਕਿੱਥੋਂ ਲਿਆਈਏ ਅਸੀਂ? ਗਗਨ ਨੇ ਤਾਂ ਇਦਾਂ ਕੀਤੀ ਸਾਡੇ ਨਾਲ, ਏਜੰਟ ਨੇ 2-2 ਲੱਖ ਰੁਪਈਆ ਲੈ ਕੇ।
ਭਾਈ 1.5 ਲੱਖ ਰੁਪਈਆ ਬਣਦਾ ਜੀ।
ਅਸੀਂ ਤਾਂ ਇੱਥੇ ਤੱਪੜ ਰੁਲੇ ਪਏ, ਸਾਡੇ ਆਪ ਸ਼ਕਲਾਂ ਦੇਖ ਲਓ ਸਾਡੀਆਂ, ਸੁੱਕ ਗਏ ਹੀ ਆ ਕੇ, ਬੁਰਾ ਹਾਲ ਹੋਇਆ ਸਾਡਾ।
ਭਾਈ 2-2 ਲੱਖ ਰੁਪਈਆ ਦਿੱਤਾ ਜੀ ਅਸੀਂ ਏਜੰਟ ਨੂੰ, ਠੀਕ ਹੈ ਜੀ।
ਇਹਨੇ ਇਦਾਂ ਕੀਤੀ ਆ।
ਹੁਣ ਉਹਨੇ ਆਪਣਾ ਉੱਥੇ ਕੰਮ ਕੀਤਾ, ਕਾਰੋਬਾਰ ਆਪਣਾ ਚਲਾਈ ਜਾਂਦਾ ਜੀ, ਇੱਦਾਂ ਬੰਦੇ ਫਸਾ ਕੇ 2-2 ਲੱਖ ਰੁਪਈਆ ਲਈ ਜਾਂਦਾ, 1.5 ਲੱਖ ਇੱਥੇ ਮੰਗੀ ਜਾਂਦੇ, ਕਿੱਥੋਂ ਅਸੀਂ ਕਰ ਦਈਏ ਜੀ। ਸਾਨੂੰ ਤਾਂ ਇੱਕ ਤਨਖਾਹ ਨਹੀਂ ਮਿਲੀ ਜੀ, 5 ਮਹੀਨੇ ਹੋ ਗਏ ਸਾਨੂੰ ਆਇਆਂ ਨੂੰ ਇੱਥੇ, ਸਾਨੂੰ ਇੱਕ ਪੰਜੀ ਨਹੀਂ ਦਿੱਤੀ ਇਹਨੇ ਫੁੱਲ ਜੀ।
ਸਾਰੇ ਨਵੇਂ ਆ,
ਰੋਟੀ ਪਾਣੀ ਦਾ ਖਰਚਾ ਦਿੰਦੇ ਆ ਜੀ ਬਸ, ਕਹਿੰਦੇ ਠੀਕ ਆ, ਕਹਿੰਦੇ ਇੰਨੀ ਕੁ ਤੁਹਾਡੀ ਬਣਦੀ।
ਕੰਮ ਕਰੋ। ਜੇ 18 ਘੰਟੇ ਲਾ ਕੇ ਅਸੀਂ ਡਿਲੀਵਰੀ 'ਚ ਆਰਡਰ ਨਹੀਂ ਪੂਰੇ ਹੁੰਦੇ, ਆ ਕੇ ਚਪੇੜਾਂ ਮਾਰਦਾ, ਫਿਰ ਕੁੱਟਦਾ ਆ।
ਕੁੰਡੇ ਲਾ ਕੇ ਭਾਜੀ ਅੰਦਰ ਕੁੱਟਦਾ ਜੀ ਬੰਦੇ ਨੂੰ, ਇੱਕ ਇਕੱਲੇ ਇਕੱਲੇ ਜਾਣੇ ਜੀ। ਕੀ ਕਰੀਏ ਭਾਈ, ਤੁਹਾਨੂੰ ਦੱਸੋ ਜੀ ਹੁਣ।
ਸੈਸ਼ਨ ਸਾਡੀ ਸੁਣੇ ਤੇ ਗਗਨ ਜਿਹੜਾ ਏਜੰਟ ਆ ਚੱਬੇਵਾਲ ਤੋਂ ਖਾਲਸਾ ਕਾਲਜ ਦੇ ਨਾਲ ਆ, ਤਾਂ ਉਹਦੀ ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰਿਓ ਤੇ ਉਹਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ। ਸੈਸ਼ਨ ਨੂੰ ਸਾਡੀ ਬੇਨਤੀ ਆ, ਅਸੀਂ ਇੱਥੇ ਫਸੇ ਹਾਂ, ਸਾਡੇ ਤੋਂ 18-18 ਘੰਟੇ ਕੰਮ ਲੈਂਦੇ ਆ ਤੇ ਉਹ ਪੂਰਾ ਨਹੀਂ ਹੁੰਦਾ। 18 ਘੰਟੇ ਡਿਲੀਵਰੀ 'ਚ ਆ ਅਸੀਂ, ਫੂਡ ਡਿਲੀਵਰੀ ਉਹਦੇ 'ਚ ਆ, ਉਹ 'ਚ ਨਹੀਂ ਆਰਡਰ ਪੈਂਦੇ ਤਾਂ ਅਸੀਂ ਕੀ ਕਰੀਏ ਹੁਣ? ਤੇ ਏਜੰਟ ਤਾਂ ਪੈਸੇ ਲੈ ਕੇ ਵਿਹਲਾ ਹੋ ਗਿਆ।
ਅਲਤਾਹਿਰ ਹੈ ਜੀ ਕੰਪਨੀ ਦਾ ਨਾਂ, ਠੀਕ ਹੈ ਜੀ। ਨਾ ਕੋਈ ਇਹ 'ਚ ਆਇਓ ਅਤੇ ਨਾ ਕੋਈ ਫਸਿਓ ਜੀ ਇੱਦਾਂ ਦੇ ਏਜੰਟਾਂ ਕੋਲ। ਅਸੀਂ ਤਾਂ ਇਹੀ ਸਲਾਹ ਦਿੰਦੇ ਹਾਂ ਜੀ ਸਾਰਿਆਂ ਨੂੰ।
ਇਹ ਸਲਾਹ ਦਿੰਦੇ ਨਵੇਂ ਮੁੰਡੇ ਨਾ ਆਇਓ ਕੋਈ ਵੀ, ਸਾਰੇ ਫਰੈਸ਼ਰ ਹੀ ਆ। ਨਵੇਂ ਮੁੰਡੇ ਚੱਕਦੇ ਆ ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ। ਇਸ ਕਰਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰਿਆਂ ਨੂੰ ਕਿ ਸੈਸ਼ਨ ਗਗਨ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਚੱਬੇਵਾਲ ਤੋਂ ਆ ਏਜੰਟ ਆ ਉਹ ਗਗਨ ਸੈਣੀ, ਖਾਲਸਾ ਕਾਲਜ ਦੇ ਨਾਲ ਉਹਦੀ ਸ਼ਾਪ ਆ, ਉਹਦਾ ਦਫ਼ਤਰ ਆ। I think ਉਹਦੇ ਤੋਂ ਲਾਇਸੈਂਸ ਵੀ ਨਹੀਂ ਹੈਗਾ। ਸਾਡੀ ਸੁਣਦਾ ਨਹੀਂ, ਕਹਿੰਦਾ ਮਰੋ ਪਿੱਟੋ ਜੋ ਮਰਜ਼ੀ ਕਰੋ, ਮੈਨੂੰ ਨਹੀਂ ਲੋੜ, ਜੋ ਤੁਸੀਂ ਪੈਸੇ ਦੇਤੇ ਆ ਤੁਹਾਨੂੰ ਭੇਜਤਾ ਆ। ਤੇ ਸੈਸ਼ਨ ਸਾਡੇ ਤੇ ਕਾਰਵਾਈ ਇਹਨਾਂ ਤੇ ਕਰੀ ਜਾਵੇ, ਸਾਡੀ ਸੈਸ਼ਨ ਸਾਡੀ ਸੁਣਾਈ ਕਰੇ, ਸੁਣਾਈ ਕਰਕੇ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ। ਹੱਥ ਜੋੜ ਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰੇ ਤਿੰਨਾਂ ਦੀ। ਬਾਕੀ ਸਾਡੇ ਮੁੰਡੇ ਸੁੱਤੇ ਹੋ ਆ, ਥੱਕ ਕੇ ਆਏ ਹੋ ਆ 14-14 ਘੰਟੇ ਲਾ ਕੇ, ਤੇ ਸਾਡੀ ਬੇਨਤੀ ਆ ਸੈਸ਼ਨ ਨੂੰ ਤੇ ਗਗਨ ਤੇ ਕਾਰਵਾਈ ਕੀਤੀ ਜਾਵੇ। ਸਤਿ ਸ੍ਰੀ ਅਕਾਲ।